ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ CM Mann ਤੇ ਆਮ ਆਦਮੀ ਪਾਰਟੀ ਦੇ ਹੋਰ ਵੱਡੇ ਲੀਡਰ, ਜਿਨ੍ਹਾਂ ਦੇ ਵਿੱਚ ਪ੍ਰਧਾਨ Aman Arora ਦੇ ਸਹਿਤ 12 ਹੋਰ ਵੱਡੇ ਆਗੂਆਂ ਨੂੰ ਹਾਈ ਕੋਰਟ ਵੱਲੋਂ ਜਿਹੜੀ ਹੈ ਉਹ ਰਾਹਤ ਦਿੱਤੀ ਗਈ ਹੈ। ਗੱਲ ਕਰਦੇ ਹਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ, ਜਿਹੜੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਹੋਰ ਜਿਹੜੇ ਵੱਡੇ ਵਿਧਾਇਕ ਔਰ ਨੇਤਾ ਸਨ 12, ਉਹਨਾਂ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ ਹੈ ਦੋ ਕੇਸਾਂ ਦੇ ਵਿੱਚ। ਉਹ ਦੋ ਕੇਸਾਂ ਦੇ ਬਾਰੇ ਗੱਲ ਕਰਦੇ ਹਾਂ। ਇੱਕ ਤਾਂ ਪਹਿਲਾ ਸੀ ਕਿ ਜਦੋਂ ਚੰਡੀਗੜ੍ਹ ਦੇ ਵਿੱਚ 2020-21 ਦੇ ਵਿੱਚ ਜਿਹੜਾ ਬਿਜਲੀ ਦੀਆਂ ਵਾਧੇ ਦੀਆਂ ਦਰਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੋਇਆ ਸੀ, ਉਹਦੇ ਵਿੱਚ ਜਦੋਂ ਇਹਨਾਂ ਨੇ ਇੱਕ ਕਾਰਵਾਈ ਕੀਤੀ ਸੀ ਉਹਨਾਂ ਦੇ ਖਿਲਾਫ, ਤਾਂ ਉਹਦੇ ਸਬੰਧ ਦੇ ਵਿੱਚ ਇੱਕ FIR ਦਰਜ ਹੋਈ ਸੀ ਔਰ ਉਸ ਤੋਂ ਬਾਅਦ ਇੱਕ ਜਿਹੜੀ FIR ਹੋਈ ਸੀ, ਉਹ ਲਖੀਮਪੁਰ ਖੇੜੀ ਦੇ ਵਿੱਚ ਜਿਹੜੀ ਘਟਨਾ ਵਿਰੋਧ ਪ੍ਰਦਰਸ਼ਨ ਦੀ ਹੋਈ ਸੀ, ਉਹਦੇ ਵਿੱਚ ਇਹਨਾਂ CM Bhagwant Mann ਦੇ ਖਿਲਾਫ ਅਤੇ ਪ੍ਰਧਾਨ Aman Arora ਦੇ ਸਹਿਤ ਗੁਰਮੀਤ ਸਿੰਘ ਹੇਅਰ, ਹਰਪਾਲ ਸਿੰਘ ਚੀਮਾ ਔਰ ਬਲਜਿੰਦਰ ਕੌਰ, ਜੈ ਸਿੰਘ ਰੋੜੀ, ਉਹਨਾਂ ਦੇ ਸਮੇਤ ਲਗਭਗ ਹੋਰ ਵੀ ਬਹੁਤ ਜਿਹੜੇ ਆਮ ਆਦਮੀ ਪਾਰਟੀ ਦੇ ਚੋਟੀ ਦੇ ਲੀਡਰ ਸਨ, ਉਹਨਾਂ ਦੇ ਖਿਲਾਫ ਜਿਹੜੀ ਹੈ ਵਿਰੋਧ ਪ੍ਰਦਰਸ਼ਨਾਂ ਦੇ ਦੌਰਾਨ FIR ਦਰਜ ਜਿਹੜੀ ਉਹ ਕਰਵਾਈ ਗਈ ਸੀ, ਜਿਹਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੇ ਵਿਰੁੱਧ ਕਿਸੇ ਵੀ ਕੇਸ ਦੇ ਉੱਪਰ ਜਿਹੜੀ ਹੈ ਉਹ ਕਾਰਵਾਈ ਤੇ ਰੋਕ ਲਗਾ ਦਿੱਤੀ ਸੀ। ਉਹਦੇ ਸਬੰਧ ਦੇ ਵਿੱਚ ਜਿਹੜਾ ਹਾਈ ਕੋਰਟ ਨੇ ਫੈਸਲਾ ਸੁਣਾਇਆ, ਉਹਨਾਂ ਵਿਰੁੱਧ ਜਿਹੜੀਆਂ ਦੋਵੇਂ FIR ਸੀ ਉਹਨਾਂ ਨੂੰ ਦਰਜ, ਜਿਹੜੀਆਂ ਦਰਜ ਸੀ ਉਹਨਾਂ ਨੂੰ ਰਾਹਤ ਦਿੱਤੀ ਗਈ ਹੈ, ਉਹਨਾਂ ਨੂੰ ਰੱਦ ਕੀਤਾ ਗਿਆ ਹੈ। ਕਿਹੜੇ ਕਿਹੜੇ ਆਗੂਆਂ ਨੂੰ ਇਹਦੇ ਵਿੱਚ ਰਾਹਤ ਮਿਲੀ ਹੈ, ਉਹਦੇ ਵਿੱਚ ਹਨ ਖਾਸ ਤੌਰ ਤੇ ਜਿਵੇਂ ਖੁਦ CM Bhagwant Singh Mann, Harpal Singh Cheema, master Baldev Singh, Baljinder Kaur, Meet Hayer, Aman Arora ਸਹਿਤ ਹੋਰ ਵੀ ਸਰਬਜੀਤ ਕੌਰ ਮਾਣੂਕੇ, ਇਹਨਾਂ ਦੇ ਖਿਲਾਫ 2020 ਦੇ ਵਿੱਚ FIR ਸੀ ਤੇ 2021 ਦਾ ਜਿਹੜੇ ਧਰਨੇ ਦੇ ਵਿੱਚ FIR ਸੀ, Aman Arora, ਜਰਨੈਲ ਸਿੰਘ, ਜੈ ਕ੍ਰਿਸ਼ਨ ਰੋੜੀ, ਅਨਮੋਲ ਗਗਨ ਮਾਨ, ਕੁਲਵੰਤ ਸਿੰਘ ਪਡੋਰੀ, ਇਹਨਾਂ ਦੇ ਉੱਪਰ ਜਿਹੜੀਆਂ FIR ਦਰਜ ਕਰਵਾਈਆਂ ਗਈਆਂ ਸਨ, ਉਹ ਮਾਣਯੋਗ ਪੰਜਾਬ, ਹਰਿਆਣਾ ਅਤੇ ਹਾਈ ਕੋਰਟ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹ ਜਿਹੜੀਆਂ FIR ਸੀ ਉਹਨਾਂ ਨੂੰ ਰੱਦ ਕਰਨ ਦੇ ਹੁਕਮ ਸੁਣਾਏ ਨੇ ਔਰ ਇਹਨਾਂ ਸਭ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਰਾਹਤ ਦਿੱਤੀ ਹੈ। ਧੰਨਵਾਦ।